ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਜੀਵ ਕੌਂਡਲ। ਅੱਜ ਅਸੀਂ ਆਪਣੀ ਯੂਨੀਅਨ ਦੀ ਮੀਟਿੰਗ ਦੇਸ਼ ਭਗਤ ਯਾਦਗਾਰ ਹਾਲ ਕੀਤੀ ਆ। ਇਸ ਮੀਟਿੰਗ ਦੇ ਵਿੱਚ ਸਾਡੇ ਮੁੱਖ ਏਜੰਡੇ ਰਹੇ ਆ ਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੇ ਕੰਮ ਕਰ ਰਹੇ ਮੁੰਡੇ ਇਨਲਿਸਟਮੈਂਟ ਤੇ, ਉਹ ਪਿਛਲੇ 4 ਸਾਲ ਤੋਂ ਉਹਨਾਂ ਦੀ ਤਨਖਾਹ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ, ਜਦ ਕਿ ਮਹਿੰਗਾਈ ਜਿਹੜੀ ਆ ਉਹ 4 ਸਾਲ 'ਚ ਤੁਸੀਂ ਦੇਖੋ ਕਿੱਥੇ ਤੱਕ ਪਹੁੰਚ ਗਈ ਆ। ਅਸੀਂ ਜਿਹੜੀ ਆ ਸਰਕਾਰ ਨੂੰ ਫੇਰ ਅਪੀਲ ਕਰਦੇ ਆ, ਅੱਜ ਅਸੀਂ ਸਰਕਾਰ ਨੂੰ ਨੋਟਿਸ ਵੀ ਅਸੀਂ ਜਾਰੀ ਕਰਨ ਲੱਗੇ ਆ ਜਥੇਬੰਦੀ ਵੱਲੋਂ ਕਿ ਜਿਹੜੀ ਇਹਨਾਂ ਦੀ ਤਨਖਾਹ ਆ, ਜਿੱਦਾਂ ਕਿ ਸਾਲ ਦੇ ਵਿੱਚ ਦੋ ਵਾਰੀ ਮਹਿੰਗਾਈ ਭੱਤਾ ਜਿਹੜਾ ਮਿਨੀਮਮ ਰੇਟ ਵੱਧਦਾ ਆ, ਤੇ ਇਹਨਾਂ ਦੀ ਤਨਖਾਹ ਵੀ ਉਸ ਹਿਸਾਬ ਨਾਲ, ਚਾਹੇ ਜਿੱਦਾਂ ਹੁਣ PRTC ਜਾਂ ਰੋਡਵੇਜ ਵਾਲਿਆਂ ਦੀ ਸਾਲ ਦੇ ਵਿੱਚ 5% ਤਨਖਾਹ ਵੱਧਦੀ ਆ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਮਹਿਕਮੇ 'ਚ, ਜਲ ਸਪਲਾਈ ਮਹਿਕਮੇ 'ਚ ਕੰਮ ਕਰਦੇ, ਇਨਲਿਸਟਮੈਂਟ ਵਾਲੇ ਕੰਮ ਆ, ਜਿਹੜੇ ਕਿ 24-24 ਘੰਟੇ ਡਿਊਟੀ ਦਿੰਦੇ ਆ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਛੁੱਟੀ ਵੀ ਨਹੀਂ ਮਿਲਦੀ, ਹਫ਼ਤੇ ਦੀ ਕੋਈ ਛੁੱਟੀ ਨਹੀਂ ਮਿਲਦੀ ਹੈਗੀ, ਤੇ ਲਗਾਤਾਰ ਆਪਣੀ ਡਿਊਟੀ ਦਿੰਦੇ ਆ। ਤੇ ਇਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ ਜਿਹੜਾ ਪਿਛਲੇ 4 ਸਾਲ ਤੋਂ ਵਾਧਾ ਨਹੀਂ ਹੋ ਰਿਹਾ, ਜੇ 5% ਦੇ ਹਿਸਾਬ ਨਾਲ ਵੀ ਦੇਖਿਆ ਜਾਵੇ ਤਾਂ ਘੱਟੋ ਘੱਟ 20% ਇਹਨਾਂ ਦੀ ਤਨਖਾਹ 'ਚ ਵਾਧਾ ਹੋਣਾ ਚਾਹੀਦਾ ਆ। ਤੇ ਅਸੀਂ ਇਸ ਪਲੇਟਫਾਰਮ ਤੋਂ ਇਹੀ ਅਪੀਲ ਕਰਦੇ ਹਾਂ, ਤਨਖਾਹ 'ਚ ਵਾਧਾ ਕੀਤਾ ਜਾਵੇ। ਦੂਸਰਾ, ਜਿਹੜਾ ਮਹਿਕਮੇ ਦੇ ਵਿੱਚ ਸਾਡੇ ਕੰਮ ਕਰ ਰਹੇ ਰੈਗੂਲਰ ਮੁਲਾਜ਼ਮ ਆ, ਦਰਜਾ 3 ਤੇ ਦਰਜਾ 4, ਇਹ ਜਿਹੜੀ ਵੀ ਪੋਸਟ ਤੇ ਭਰਤੀ ਹੁੰਦੇ ਆ, ਉੱਥੇ ਹੀ ਰਿਟਾਇਰ ਹੋ ਜਾਂਦੇ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿੱਦਾਂ ਬਾਕੀ ਮਹਿਕਮਿਆਂ ਦੇ ਵਿੱਚ ਪ੍ਰਮੋਸ਼ਨਾਂ ਜਿਹੜੀਆਂ 5 ਸਾਲ ਬਾਅਦ 'ਚ ਜਾਂ 7 ਸਾਲ ਬਾਅਦ 'ਚ ਹਰੇਕ ਮੁਲਾਜ਼ਮ ਨੂੰ ਅਗਲਾ ਸਟੈਪ ਮਿਲਦਾ ਆ, ਕਿ ਜਲ ਸਪਲਾਈ ਮਹਿਕਮੇ ਦੇ ਵਿੱਚ ਵੀ ਫੀਲਡ ਕਾਮੇ ਜਿਹੜੇ ਦਰਜਾ 3 ਤੇ ਦਰਜਾ 4 ਆ, ਇਹਨਾਂ ਨੂੰ ਅਗਲਾ ਸਟੈਪ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇਹ ਬੜੀ ਮੰਦਭਾਗੀ ਗੱਲ ਆ ਕਿ ਇਹ ਜਿਸ ਪੋਸਟ ਤੇ ਭਰਤੀ ਹੁੰਦੇ ਆ, ਉੱਥੇ ਹੀ ਰਿਟਾਇਰ ਹੋ ਜਾਂਦੇ ਆ। ਇਸ ਮਹਿਕਮੇ ਦੇ ਵਿੱਚ ਹੁਣ ਹੋਰ ਵੀ ਪੋਸਟਾਂ ਹੈਗੀਆਂ ਆ, ਜਿੱਦਾਂ ਹੁਣ ਕਲਰਕ ਆ, ਉਹ ਵੀ 5 ਸਾਲ ਉਹ ਕਲਰਕ ਭਰਤੀ ਹੁੰਦਾ ਆ ਤੇ ਰਿਟਾਇਰਮੈਂਟ ਵੇਲੇ ਤੱਕ ਉਹ ਸੁਪਰਡੈਂਟ ਤੱਕ ਚੱਲ ਜਾਂਦਾ। ਹੁਣ ਵਾਟਰ ਸਪਲਾਈ ਦੇ ਵਿੱਚ ਹੀ SDO ਇੱਕ ਭਰਤੀ ਹੁੰਦਾ ਤਾਂ ਉਹ ਰਿਟਾਇਰਮੈਂਟ ਤੱਕ ਚੀਫ ਇੰਜੀਨੀਅਰ ਤੱਕ ਚੱਲ ਜਾਂਦਾ। ਪਰ ਸਾਡੇ ਜਿਹੜੇ ਹੁਣ ਪੰਪ ਆਪਰੇਟਰ ਆ, ਮਾਲੀ ਕਮ ਚੌਕੀਦਾਰ ਆ, ਜੋ ਵੀ ਇਹ ਪੋਸਟਾਂ ਫੀਲਡ ਦੀਆਂ, ਇਹ ਵਿਚਾਰੇ ਜਿਸ ਪੋਸਟ ਤੇ ਭਰਤੀ ਹੁੰਦੇ, ਉੱਥੇ ਰਿਟਾਇਰ ਹੋ ਜਾਂਦੇ ਆ। ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਆ ਮੁਲਾਜ਼ਮਾਂ ਨੇ, ਸਾਰੇ ਲੋਕਾਂ ਨੇ ਰਲ ਮਿਲ ਕੇ ਹੀ ਕਾਂਗਰਸ ਅਕਾਲੀਆਂ ਤੋਂ ਅਪਸੈਟ ਹੋ ਕੇ ਹੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਅਸੀਂ ਭਗਵੰਤ ਸਿੰਘ ਮਾਨ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ ਕਿ ਮੁਲਾਜ਼ਮਾਂ ਜਿਹੜੇ ਆ, ਇਹ ਲੋਕਾਂ ਦੇ ਵਿੱਚ ਪਬਲਿਕ ਡੀਲਿੰਗ ਦੇ ਵਿੱਚ ਮੁੱਖ ਰੋਲ ਹੁੰਦਾ ਇਹਨਾਂ ਦਾ। ਇਹਨਾਂ ਦੀਆਂ ਜਿਹੜੀਆਂ ਜਾਇਜ਼ ਤੇ ਭਖਦੀਆਂ ਮੰਗਾਂ ਆ, ਇਹਨਾਂ ਨੂੰ ਜ਼ਰੂਰ ਪੂਰਾ ਕੀਤਾ ਜਾਵੇ, ਨਹੀਂ ਤਾਂ ਉਹ ਸਮਾਂ ਦੂਰ ਨਹੀਂ ਹੈਗਾ 2027, ਜਦੋਂ ਕਿ ਫੇਰ ਸੱਤਾ ਪਲਟ ਸਕਦੀ ਆ। ਇਸ ਕਰਕੇ ਜੋ ਵੀ ਜਾਇਜ਼ ਮੰਗਾਂ ਹੈਗੀਆਂ ਮੁਲਾਜ਼ਮਾਂ ਦੀਆਂ, ਉਹ ਪੂਰੀਆਂ ਕੀਤੀਆਂ ਜਾਣ। ਕੋਈ ਸਮਾਂ ਹੁੰਦਾ ਸੀ ਜਦੋਂ ਹਿਮਾਚਲ ਹਰਿਆਣੇ ਦੇ ਨਾਲੋਂ ਪੰਜਾਬ ਦੇ ਮੁਲਾਜ਼ਮਾਂ ਦਾ DA ਉੱਪਰ ਹੁੰਦਾ ਸੀ। ਅੱਜ ਬੜੀ ਮੰਦਭਾਗੀ ਗੱਲ ਆ ਕਿ ਪੰਜਾਬ ਦਾ DA ਜਿਹੜਾ ਆ, ਹਿਮਾਚਲ ਹਰਿਆਣੇ ਨਾਲੋਂ ਥੱਲੇ ਚੱਲ ਰਿਹਾ। ਇਹ ਬੜੀ ਸ਼ਰਮ ਵਾਲੀ ਗੱਲ ਆ ਪੰਜਾਬ ਸਰਕਾਰ ਲਈ। ਤੇ ਮੈਂ ਇਹੀ ਬੇਨਤੀ ਕਰਦਾ, ਇਹ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ।
ਵੀਰ ਬੜੀ ਉਮੀਦ ਦੇ ਨਾਲ ਆਏ ਹੋਏ ਆ ਤੇ ਆਪਾਂ ਚਲੋ ਇਹਦੇ ਤੇ ਐਕਸੀਅਨ ਸਾਹਿਬ ਨੂੰ ਅੱਜ ਲਿਖ ਕੇ ਵੀ ਦੇ ਦਿੰਦੇ ਆ। ਮੁੱਦੇ ਦਾ ਸਾਥੀਓ ਗੱਲ ਇਹ ਤਾਂ ਦਿਮਾਗ ਚੋਂ ਕੱਢ ਦਿਓ ਕਿ ਉਹਨਾਂ ਦੀ ਤਨਖਾਹ ਇੰਨੀ ਰਹੂਗੀ ਤਾਂ ਉਹਨਾਂ ਦੀ ਘੱਟ ਨਹੀਂ ਹੋਣੀ। ਪਹਿਲੀ ਗੱਲ ਇਹ, ਚਲੋ ਕਿ ਆ ਕੁਛ ਸਾਥੀ ਵੀਰ ਮੇਰੇ ਗੱਲ ਕਹਿ ਰਹੇ ਸੀ ਉਹਨਾਂ ਦੀ ਘਟੇ ਨਾ, ਕਿਉਂਕਿ ਪਹਿਲੀ ਗੱਲ ਤਾਂ ਇਹ ਆ ਕਿ ਡਿਵੀਜ਼ਨ ਪੱਧਰਾਂ ਦੇ ਜਿਹੜੇ ਫੰਡ ਆ ਨਾ, ਜੋ ਐਲੋਕੇਟ ਪਿੱਛੋਂ ਹੋ ਰਹੇ ਆ, ਉਹ ਪੈਸੇ 1 ਰੁਪਈਆ ਵੀ ਨਹੀਂ ਵੱਧ ਸਕਦਾ, ਕਿਉਂਕਿ ਅੱਗੇ ਜੇ ਦੋ ਆਪਣਾ ਮੋਟਰਸਾਈਕਲ ਵੀ ਨਹੀਂ ਚੱਲਦਾ। ਸਾਨੂੰ ਹਰੇਕ ਚੀਜ਼ ਵਾਸਤੇ ਸਾਨੂੰ ਪੈਸੇ ਦੀ ਲੋੜ ਪੈਂਦੀ ਆ। ਪੈਸਾ ਉਹ ਆਪਾਂ ਨੂੰ ਜਥੇਬੰਦੀ ਵਾਸਤੇ ਹੀ ਲੋੜ ਪੈਂਦੀ ਆ ਆਪਾਂ ਨੂੰ, ਜਿਹਦੇ ਵਿੱਚ ਅਸੀਂ ਆਪਣੇ ਸਾਥੀਆਂ ਦੇ ਕੰਮ ਕਰਾਉਣੇ ਹੁੰਦੇ ਆ। ਚਲੋ ਉਹਦੇ ਤੇ ਤੁਸੀਂ ਗੌਰ ਕਰਿਓ ਸਾਰੇ ਜਣੇ। ਅੱਜ ਦੂਸਰੀ ਗੱਲ ਇਹ ਆ ਕਿ ਸਾਥੀਓ, ਜਿਹੜਾ ਟਾਈਮ ਆ, ਥੋੜ੍ਹਾ ਟਾਈਮ ਨੂੰ ਮੁੱਖ ਰੱਖ ਲਿਆ ਕਰੋ ਕਿ ਜੇ 10 ਵਜੇ ਦਾ ਵੀ ਟਾਈਮ ਆ, ਘੱਟੋ ਘੱਟ 10, 10:30 ਤੱਕ ਹੀ ਸਾਥੀ ਪਹੁੰਚ ਜਾਣ। ਕਈ ਸਾਥੀ ਅੱਜ 11-11, 12-12 ਵਜੇ ਪਹੁੰਚੇ ਆ। ਮੈਂ ਇਹ ਗੱਲ ਜ਼ਰੂਰ ਦੇਖਦਾ ਆ ਸਾਥੀ।
ਦੇਖਿਓ ਯਾਰ।